ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਬੂਥ ਸੰਮੇਲਨ ਦੇ ਦੌਰਾਨ ਆਪਸ ਵਿੱਚ ਖੈਬੜੇ ਭਾਜਪਾ ਵਰਕਰ, ਚੱਲੇ ਘਸੁੰਨ ਮੁੱਕੇ, ਇੱਕ ਦੂਜੇ ਤੇ ਸੁੱਟੇ ਮਾਈਕ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪਾਇਲ ਵਿਖੇ ਕਰਵਾਏ ਗਏ ਬੂਥ ਸੰਮੇਲਨ ਦੇ ਦੌਰਾਨ ਭਾਜਪਾ ਵਰਕਰਾਂ ਦਰਮਿਆਨ ਜ਼ਬਰਦਸਤ ਹੰਗਾਮਾ ਹੋਇਆ। ਇਹ ਹੰਗਾਮਾ ਸੰਮੇਲਨ ਦੇ ਵਿੱਚ ਭਾਜਪਾ ਦੇ ਬੁਲਾਰੇ ਹਰਜੀਤ ਸਿੰਘ ਗਰੇਵਾਲ ਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਪ੍ਰੋਫੈਸਰ ਭੁਪਿੰਦਰ ਸਿੰਘ ਚੀਮਾ ਦੀ ਹਾਜ਼ਰੀ ਦੇ ਵਿੱਚ ਹੋਇਆ। ਇਸ ਬੂਥ ਸੰਮੇਲਨ ਦੇ ਵਿੱਚ ਭਾਜਪਾ ਦੀ ਆਪਸੀ ਫੁੱਟ ਦੇਖਣ ਨੂੰ ਮਿਲੀ ਤੇ ਭਾਜਪਾ ਵਰਕਰਾਂ ਦੀ ਇਸ ਜ਼ਬਰਦਸਤ ਲੜਾਈ ਦੇ ਵਿੱਚ ਮੇਜ਼ ਕੁਰਸੀਆਂ ਤੇ ਘਸੁੰਨ ਮੁੱਕੇ ਵੀ ਚੱਲੇ। ਇਸ ਬੂਥ ਸੰਮੇਲਨ ਦੇ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਗੁਲਜ਼ਾਰੀ ਨਾਮ ਦੇ ਵਿਅਕਤੀ ਨੇ ਰੌਲਾ ਪਾ ਲਿਆ ਕਿ ਉਸ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਤੇ ਉਸਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਗੱਲ ਕਿਸ ਤਰੀਕੇ ਦੇ ਨਾਲ ਹੱਥੋਂ ਪਾਈ ਤੱਕ ਪਹੁੰਚੀ ਹੈ।
ਮੇਰੀ ਗੱਲ ਸੁਣ ਲੈ, ਤੈਨੂੰ ਵਾਰ-ਵਾਰ ਕਹੀ ਨਾ, ਅੰਕਲ ਅੰਕਲ ਕਰੀ ਨਾ। ਤੈਨੂੰ ਕਹਿੰਦਾ ਤੈਨੂੰ ਅੰਕਲ ਅੰਕਲ ਕਰੀ ਜਾਂਦੇ ਅਸੀਂ।
ਸਾਨੂੰ ਟਾਈਮ ਕਿਉਂ ਨਹੀਂ ਦਿੱਤਾ?
ਉਹ ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੈਨੂੰ ਸਮਝ ਨਹੀਂ ਲੱਗਦੀ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਮਝਦਾ ਹੀ ਨਹੀਂ। ਤੈਨੂੰ ਅੰਕਲ ਅੰਕਲ ਕਰੀ ਜਾਂਦੇ।
ਇੰਦਰ ਸਿੰਘ ਤੇ ਕਿਸਾਨ ਮੋਰਚੇ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ, ਇੱਕ ਕੁਲਜੀਤ ਤੇ ਭੁਪਿੰਦਰ ਸਿੰਘ ਚੀਮਾ ਜੋ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ।
ਸ਼ਡਿਊਲ ਕਾਸਟ ਹੋ?
ਹਾਂ ਜੀ, ਮੈਂ ਸ਼ਡਿਊਲ ਕਾਸਟ ਹਾਂ। ਇਹਨਾਂ ਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਮੇਰਾ ਮੇਰੇ ਨਾਲ ਜੋ ਵੀ ਕੁੱਟਮਾਰ ਹੋਈ ਹੈ, ਇਹ ਭੁਪਿੰਦਰ ਸਿੰਘ ਚੀਮੇ ਦੀ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਇਹ ਸਾਰਾ ਕੰਮ ਹੋਇਆ। ਇਹ ਸਿਰਫ ਇਸ ਕਰਕੇ ਕੀਤਾ ਗਿਆ ਕਿਉਂਕਿ ਮੈਂ ਹਲਕਾ ਪਾਇਲ ਤੋਂ ਐਮ ਐਲ ਏ the ticket ਦਾ ਦਾਅਵੇਦਾਰ ਹਾਂ ਅਤੇ ਮੇਰੀ ਪਾਰਟੀ ਦੇ ਵਿੱਚ ਪਰਮਾਤਮਾ ਨੇ ਚੰਗੀ ਸੇਧ ਬਣਾਈ ਹੋਈ ਹੈ, ਕਿਉਂਕਿ ਮੈਂ ਮਿਹਨਤੀ ਬੰਦਾ ਸੀ, ਦੋਵੇਂ ਮੀਆਂ ਬੀਵੀ ਮਿਲ ਕੇ ਕੰਮ ਕਰਦੇ ਅਤੇ ਸਿਰਫ ਮੈਨੂੰ ਡਾਊਨ ਕਰਨ ਦੀ ਖਾਤਰ, ਮੇਰੀ ਜਗ੍ਹਾ ਕਿਸੇ ਹੋਰ ਬੰਦੇ ਨੂੰ ਅੱਗੇ ਲਿਆਉਣ ਦੀ ਖਾਤਰ ਇਹ ਸਾਰਾ ਸ਼ੜਯੰਤਰ ਰਚਿਆ।
ਓਕੇ। ਠੀਕ।
ਹੋਰ ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ। ਸਿਰਫ ਅਸੀਂ ਤਾਂ ਲਿਸਟ ਦੇਣੀ ਸੀ ਅਤੇ ਜੋ ਸਾਡੇ ਮਹਿਲਾ ਮੋਰਚੇ ਦੀਆਂ ਜੋ ਲੇਡੀਜ਼ ਆਈਆਂ ਸੀ, ਉਹਨਾਂ ਦੇ ਉਹਨਾਂ ਦੀ ਸਨੈਪ ਖਿਚਾਉਣੀ ਸੀ, ਬਸ ਆਹ ਕੰਮ ਕਰਨਾ ਸੀ, ਹੋਰ ਕੁਛ ਨਹੀਂ ਸੀ ਕਰਨਾ।
ਠੀਕ।